ਹੈਲੋ ਫਰੈਂਡਸ, ਅੱਜ ਕਹਾਣੀ ਬੰਦੇ ਖਾਣੀ ਦਾ ਭਾਗ ਅੱਠਵਾਂ ਸੁਣਾਂਗੇ। ਜੇਕਰ ਤੁਸੀਂ ਇਸ ਕਹਾਣੀ ਦੇ ਪਹਿਲੇ ਸੱਤ ਭਾਗ ਨਹੀਂ ਸੁਣੇ ਤਾਂ ਸਾਡੇ ਚੈਨਲ ਤੇ ਵਿਜ਼ਿਟ ਕਰਕੇ ਸੁਣ ਸਕਦੇ ਹੋ। ਆਓ ਸੁਣਦੇ ਇਸ ਦਿਲਚਸਪ ਕਹਾਣੀ ਦਾ ਭਾਗ ਅੱਠਵਾਂ। ਰੂਬੀ ਰੋ ਰਹੀ ਸੀ। ਕੀ ਹੋਇਆ? ਜੀਵਨ ਨੇ ਰੂਬੀ ਨੂੰ ਪੁੱਛਿਆ। ਕੁਝ ਨਹੀਂ, ਰੂਬੀ ਨੇ ਕਿਹਾ। ਫਿਰ ਰੋ ਕਿਉਂ ਰਹੀ ਹੈ? ਰੂਬੀ ਨੇ ਕਿਹਾ। ਪਤਾ ਨਹੀਂ, ਜੋ ਚੀਜ਼ ਮੈਂ ਨਹੀਂ ਕਰਨਾ ਚਾਹੁੰਦੀ ਸੀ ਉਹ ਹੋ ਹੀ ਗਿਆ। ਰੱਬ ਨੇ ਅਜਿਹਾ ਸੁੱਖ ਬਣਾਇਆ ਹੀ ਕਿਉਂ ਹੈ ਕਿ ਕਿਸੇ ਨੂੰ ਇੰਜ ਸਭ ਰਿਸ਼ਤੇ ਨਾਤੇ ਭੁੱਲ ਕੇ ਇਸ ਨੂੰ ਪਾਉਣ ਲਈ ਖੁਆਰ ਹੋਣਾ ਪਵੇ। ਜੇ ਬਣਾਇਆ ਹੀ ਹੈ ਤਾਂ ਇੰਨਾ ਖਿਆਲ ਕਰੇ ਕਿ ਸਾਥੀ ਵੀ ਇਹੋ ਜਿਹਾ ਦੇਵੇ। ਰੂਬੀ ਨੇ ਕਿਹਾ। ਇਹ ਸਭ ਤਾਂ ਸਾਡੇ ਹੱਥ ਹੈ, ਤੇਰੇ ਹੱਥ, ਤੂੰ ਚਾਹੇ ਹਾਲੇ ਵੀ ਨਵਦੀਪ ਨੂੰ ਛੱਡ ਸਕਦੀ ਹੈ। ਜੀਵਨ ਨੇ ਕਿਹਾ। ਜਾਵਾਂਗੀ ਕਿੱਥੇ? ਰੂਬੀ ਨੇ ਪੁੱਛਿਆ। ਮੇਰੇ ਕੋਲ, ਮੈਂ ਤੇਰੇ ਨਾਲ ਵਿਆਹ ਕਰਾਉਣ ਲਈ ਰਾਜ਼ੀ ਹਾਂ। ਜੀਵਨ ਨੇ ਕਿਹਾ। ਤੈਨੂੰ ਲੱਗਦਾ ਆਪਣਾ ਰਿਸ਼ਤਾ, ਆਪਣੀ ਉਮਰ ਵਿਚਲਾ ਫਾਸਲਾ, ਮੇਰੇ ਉੱਤੇ ਵਰਤੀ ਹੋਈ ਔਰਤ ਦਾ ਟੈਗ ਕਦੇ ਕੋਈ ਸਵੀਕਾਰ ਕਰੇਗਾ? ਫਿਰ ਸਭ ਸੱਚ ਜਾਣ ਕੇ ਵੀ ਮੈਨੂੰ ਇਹੋ ਮਜਬੂਰ ਕੀਤਾ ਜਾਂਦਾ ਹੈ ਕਿ ਮੈਂ ਇੱਥੇ ਹੀ ਰਹਾਂ। ਇਸੇ ਨਰਕ ਵਿੱਚ ਉਮਰ ਭਰ ਸੜਨਾ ਮੇਰੀ ਕਿਸਮਤ ਹੈ। ਮੈਨੂੰ ਬਸ ਡਰ ਹੈ ਕਿ, ਰੂਬੀ ਨੇ ਕਿਹਾ ਤੇ ਅੱਧੀ ਗੱਲ ਅਧੂਰੀ ਛੱਡ ਦਿੱਤੀ। ਉਹ ਕੁਝ ਵੀ ਬੁਰਾ ਮੂੰਹੋਂ ਨਹੀਂ ਬੋਲਣਾ ਚਾਹੁੰਦੀ ਸੀ। ਕੀ ਡਰ ਹੈ? ਜੀਵਨ ਨੇ ਪੁੱਛਿਆ। ਐਦਾਂ ਦੇ ਤਿਕੋਨੇ ਰਿਸ਼ਤੇ ਤੇ ਸਮਾਜ ਦੇ ਉਲਟ ਬਣੇ ਰਿਸ਼ਤੇ ਹਮੇਸ਼ਾ ਹੀ ਬੁਰੇ ਅੰਤ ਨਾਲ ਖਤਮ ਹੁੰਦੇ ਹਨ, ਕਿਸੇ ਨਾ ਕਿਸੇ ਦੀ ਮੌਤ ਨਾਲ। ਮੈਨੂੰ ਇਸ ਗੱਲੋਂ ਡਰ ਲੱਗਦਾ ਹੈ। ਖੁਦ ਦੀ ਜ਼ਿੰਦਗੀ ਭਾਵੇਂ ਖਤਮ ਹੋ ਜਾਏ, ਪਰ ਤੈਨੂੰ ਮੇਰੇ ਕਰਕੇ ਕੁਝ ਹੋ ਗਿਆ ਤਾਂ ਮੈਂ ਸਭ ਤੋਂ ਵੱਡੀ ਦੋਸ਼ੀ ਹੋਵਾਂਗੀ। ਨਹੀਂ, ਆਪਣੇ ਇਸ ਤਿਕੋਨੇ ਰਿਸ਼ਤੇ ਵਿੱਚੋਂ ਜੇਕਰ ਕਿਸੇ ਨੂੰ ਜਾਣਾ ਚਾਹੀਦਾ, ਭਾਵੇਂ ਮਰ ਕੇ ਹੀ, ਉਹ ਨਵਦੀਪ ਹੀ ਹੋਣਾ ਚਾਹੀਦਾ। ਜੀਵਨ ਨੇ ਕਿਹਾ। ਪਰ ਕਿਵੇਂ? ਇਹ ਸਵਾਲ ਉਹਦੇ ਦਿਲੋਂ ਦਿਮਾਗ ਉੱਤੇ ਛਾ ਗਿਆ ਤੇ ਉਸਨੇ ਰੂਬੀ ਨੂੰ ਆਪਣੀਆਂ ਬਾਹਾਂ ਵਿੱਚ ਘੁੱਟ ਲਿਆ। ਅੱਧੀ ਰਾਤ ਮਗਰੋਂ ਜਦੋਂ ਜੀਵਨ ਦੀ ਜਾਗ ਖੁੱਲੀ ਤਾਂ ਰੂਬੀ ਉਸ ਨਾਲ ਲਿਪਟੀ ਪਈ ਸੀ। ਦੋਵਾਂ ਦੇ ਨੰਗੇ ਪਿੰਡੇ ਇੱਕ ਦੂਸਰੇ ਵਿੱਚ ਖੁੱਭੇ ਹੋਏ ਇੱਕ ਮਿੱਕਤਾ ਦੀ ਗਵਾਹੀ ਭਰ ਰਹੇ ਸੀ। ਜੀਵਨ ਉੱਠ ਕੇ ਵਾਸ਼ਰੂਮ ਗਿਆ। ਵਾਪਿਸ ਆਇਆ ਤਾਂ ਉਹਦੀਆਂ ਅੱਖਾਂ ਵਿੱਚ ਉਲਟੀ ਲੇਟੀ ਰੂਬੀ ਦਾ ਨੰਗਾ ਜਿਸਮ ਪੂਰੇ ਬੈੱਡ ਤੇ ਫੈਲਿਆ ਹੋਇਆ ਚਮਕ ਉੱਠਿਆ। ਜੀਵਨ ਉਸ ਦੇ ਉੱਪਰ ਲੇਟ ਗਿਆ। ਉਸ ਦੀਆਂ ਬਾਹਾਂ ਨੂੰ ਬਾਹਾਂ ਵਿੱਚ ਭਰ ਲਿਆ। ਉਹਦੀਆਂ ਲੱਤਾਂ ਤੇ ਆਪਣੀਆਂ ਲੱਤਾਂ ਟਿਕਾ ਲਈਆਂ। ਉਸ ਦੇ ਨਰਮ ਕੋਸੇ ਮੁਲਾਇਮ ਪਿੰਡੇ ਨੂੰ ਉਹ ਮਹਿਸੂਸ ਕਰ ਪਾ ਰਿਹਾ ਸੀ। ਉਸ ਦੇ ਪਿੰਡੇ ਦੀ ਮਹਿਕ ਉਹਦੇ ਸਾਹਾਂ ਵਿੱਚ ਘੁਲਣ ਲੱਗੀ ਸੀ। ਉਹਦੇ ਵਾਲਾਂ ਵਿੱਚੋਂ ਆਉਂਦੀ ਖੁਸ਼ਬੂ ਨੇ ਉਹਦੇ ਜਿਸਮ ਦੇ ਠੰਡੇ ਹੋਏ ਸੈੱਲਾਂ ਨੂੰ ਮੁੜ ਜਗਾ ਦਿੱਤਾ ਸੀ। ਮਲਾਈ ਵਾਂਗੂ ਫੈਲਦੇ ਉਹਦੇ ਰੂਈ ਵਰਗੇ ਉਹਦੇ ਜਿਸਮ ਦੇ ਮਾਸ ਉੱਤੇ ਉਹਦਾ ਜਿਸਮ ਕਠੋਰ ਹੋ ਕੇ ਬੇਕਾਬੂ ਹੋ ਰਿਹਾ ਸੀ। ਰੂਬੀ ਜਾਗ ਗਈ ਸੀ। ਉਹ ਆਪਣੇ ਜਿਸਮ ਨੂੰ ਪੂਰਾ ਢਿੱਲਾ ਛੱਡ ਕੇ ਉਹਨੂੰ ਮਨਮਰਜ਼ੀਆਂ ਕਰਨ ਦੇ ਰਹੀ ਸੀ। ਜੀਵਨ ਨੇ ਰੂਬੀ ਦੀ ਗਰਦਨ ਨੂੰ ਚੁੰਮਿਆ, ਉਹਦੀਆਂ ਕੰਨਾਂ ਤੇ ਹਿਲਦੇ ਝੁਮਕਿਆਂ ਸਮੇਤ ਕਿਸ ਕੀਤੀ। ਫਿਰ ਉਸਦੇ ਮੋਢਿਆਂ ਤੋਂ ਫੈਲਦੇ ਹੋਏ ਹੱਥਾਂ ਨਾਲ ਮਸਾਜ ਕਰਦੇ ਹੋਏ ਥੱਲੇ ਵੱਲ ਜਾਣ ਲੱਗਾ। ਉਹਦੀ ਨੰਗੀ ਪਿੱਠ ਸਮੇਤ ਪੂਰਾ ਜਿਸਮ ਜੀਵਨ ਦੇ ਸਾਹਮਣੇ ਖੁੱਲ੍ਹਾ ਸੀ। ਉਹਨੇ ਪੂਰੀ ਪਿੱਠ ਉੱਤੇ ਹਰ ਹਿੱਸੇ ਉੱਤੇ ਆਪਣੇ ਬੁੱਲ੍ਹਾਂ ਦੀ ਛਾਪ ਛੱਡੀ।
ਉਹਦੀ ਜੀਭ ਨੇ ਕਿਸੇ ਕੈਨਵਸ ਵਾਂਗ ਰੂਬੀ ਦੀ ਪਿੱਠ ਨੂੰ ਰੰਗ ਦਿੱਤਾ। ਉਹਦੀ ਪਿੱਠ ਦੇ ਮਣਕਿਆਂ ਨੂੰ ਉਂਗਲਾਂ ਨਾਲ ਨਾ ਸਿਰਫ ਗਿਣਿਆ, ਸਗੋਂ ਚੁੰਮਣ ਨਾਲ ਨਿਸ਼ਾਨੀ ਵੀ ਲਗਾਈ। ਉਹਦੇ ਹੱਥ ਨੇ ਰੂਬੀ ਦੇ ਜਿਸਮ ਦੇ ਨਰਮ ਟੁਕੜਿਆਂ ਨੂੰ ਹੱਥਾਂ ਵਿੱਚ ਮਹਿਸੂਸ ਕੀਤਾ, ਕੱਸਿਆ, ਰਗੜਿਆ, ਉਂਗਲਾਂ ਨੂੰ ਖੋਭਿਆ। ਇੱਕ ਮਿੱਟੀ ਦੇ ਕਲਾਕਾਰ ਵਾਂਗ ਉਹਦੀਆਂ ਕਈ ਤਰ੍ਹਾਂ ਦੀਆਂ ਮੂਰਤਾਂ ਨੂੰ ਘੜਿਆ। ਰੂਬੀ ਦੇ ਮੂੰਹ ਵਿੱਚੋਂ ਸਿਰਫ ਤੇ ਸਿਰਫ ਆਹਾਂ ਦੀ ਆਵਾਜ਼ ਸੀ। ਉਸਦੇ ਪੱਟਾਂ ਵਿੱਚ ਪੈਦਾ ਹੋ ਰਹੀ ਕਸਾਵਟ ਨੂੰ ਨਾ ਸਿਰਫ ਜੀਵਨ ਦੇਖ ਸਕਦਾ ਸੀ, ਸਗੋਂ ਮਹਿਸੂਸ ਵੀ ਕਰ ਸਕਦਾ ਸੀ। ਉਸਦੇ ਅੰਦਰੋਂ ਤਪਦੇ ਕੋਲਿਆਂ ਦੀ ਭੱਠੀ ਜਿਹੀ ਗਰਮਾਇਸ਼ ਮਹਿਸੂਸ ਹੋ ਰਹੀ ਸੀ। ਉਹਦੀਆਂ ਉਂਗਲਾਂ ਨੇ ਜਦੋਂ ਰੂਬੀ ਨੂੰ ਅੰਦਰੋਂ ਛੂਹਿਆ ਤਾਂ ਉਹ ਕੋਸੇ ਪਾਣੀ ਨਾਲ ਭਿੱਜ ਕੇ ਉਸ ਖਜ਼ਾਨੇ ਵਿੱਚ ਹੀ ਕੈਦ ਹੋ ਗਈਆਂ। ਰੂਬੀ ਦੇ ਪੱਟ ਆਪਸ ਵਿੱਚ ਜਕੜੇ ਗਏ ਸੀ। ਉਹਦੀਆਂ ਉਂਗਲਾਂ ਨੂੰ ਉੱਥੋਂ ਬਾਹਰ ਆਉਣ ਦਾ ਕੋਈ ਰਾਹ ਨਹੀਂ ਸੀ ਮਿਲ ਰਿਹਾ। ਰੂਬੀ ਨੂੰ ਉਹਦੀ ਪਿੱਠ ਤੇ ਕਿਸ ਕੀਤਾ ਤਾਂ ਉਹਨੇ ਆਪਣੇ ਜਿਸਮ ਨੂੰ ਢਿੱਲਾ ਛੱਡਿਆ। ਜੀਵਨ ਉਸ ਦੇ ਉੱਪਰ ਦੁਬਾਰਾ ਲੇਟ ਗਿਆ। ਇਸ ਵਾਰ ਉਸ ਦੇ ਜਿਸਮ ਦੀ ਸਖਤੀ ਨੂੰ ਮਹਿਸੂਸ ਕਰਕੇ ਰੂਬੀ ਦੇ ਅੰਦਰੋਂ ਆਹ ਨਿਕਲ ਆਈ। ਉਹ ਆਪਣੇ ਲੱਕ ਨੂੰ ਹਿਲਾ ਕੇ ਖੁਦ ਉਸ ਨੂੰ ਮਹਿਸੂਸ ਕਰਨਾ ਚਾਹੁੰਦੀ ਸੀ, ਪਰ ਇਸ ਨਾਲ ਉਹਦੇ ਅੰਦਰ ਗਰਮੀ ਹੋਰ ਵੀ ਵੱਧ ਗਈ ਸੀ। ਉਹ ਖੁਦ ਬੇਕਾਬੂ ਹੋ ਗਈ ਸੀ। ਜਿੰਨਾ ਗੁੜ ਉਹ ਖਾ ਰਹੇ ਸੀ, ਓਨਾ ਹੀ ਮੂੰਹ ਮਿੱਠਾ ਹੋ ਰਿਹਾ ਸੀ। ਉਹਦੇ ਬੁੱਲ੍ਹਾਂ ਦਾ ਸੇਕ ਰੂਬੀ ਨੂੰ ਆਪਣੀ ਗਰਦਨ ਵਿੱਚ ਮਹਿਸੂਸ ਹੋ ਰਿਹਾ ਸੀ। ਉਹਦੇ ਕੋਲੋਂ ਹੋਰ ਉਡੀਕ ਨਹੀਂ ਸੀ ਹੋ ਰਹੀ। ਉਹਨੇ ਸਿੱਧੀ ਹੋ ਕੇ ਜੀਵਨ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਤੱਕਿਆ। ਉਹਦੀਆਂ ਅੱਖਾਂ ਅਫੀਮਚੀ ਦੇ ਨਸ਼ੇ ਵਾਂਗ ਚੜ੍ਹੀਆਂ ਹੋਈਆਂ ਸੀ। ਇੱਕ ਨਾ ਮੁੱਕਣ ਵਾਲੀ ਚਾਹਤ ਉੱਥੇ ਭਰੀ ਹੋਈ ਸੀ। ਉਹਦੇ ਬੁੱਲ੍ਹਾਂ ਨੂੰ ਚੁੰਮ ਕੇ ਰੂਬੀ ਨੂੰ ਮਹਿਸੂਸ ਹੋਇਆ ਜਿਵੇਂ ਉਹ ਪਿਆਸ ਨਾਲ ਤੇ ਕਿਸ ਕਰਕੇ ਸੁੱਕ ਚੁੱਕੇ ਸੀ, ਪਰ ਉਹਨਾਂ ਵਿੱਚ ਜਿਹੜਾ ਸਵਾਦ ਭਰਿਆ ਹੋਇਆ ਸੀ, ਉਹ ਕਈ ਗੁਣਾ ਹੋ ਚੁੱਕਾ ਸੀ। ਰੂਬੀ ਨੇ ਆਪਣੀਆਂ ਲੱਤਾਂ ਨੂੰ ਉਹਦੇ ਲੱਕ ਦੇ ਦੁਆਲੇ ਵਲ ਲਿਆ। ਦੋਵੇਂ ਜਿਸਮ ਇੱਕ ਦੂਸਰੇ ਦੀ ਲੋੜ ਨੂੰ, ਇੱਕ ਦੂਸਰੇ ਦੀ ਚਾਹਤ ਨੂੰ, ਇੱਕ ਦੂਸਰੇ ਦੇ ਅੰਗਾਂ ਨੂੰ ਸਮਝ ਚੁੱਕੇ ਸੀ। ਇਸ ਲਈ ਹੁਣ ਦੋਵਾਂ ਦਾ ਇੱਕ ਦੂਸਰੇ ਵਿੱਚ ਸਮਾ ਜਾਣ ਲਈ ਨਾ ਹੀ ਵਕਤ ਲੱਗਾ, ਨਾ ਹੀ ਕੋਈ ਵੱਖਰੀ ਕੋਸ਼ਿਸ਼। ਦੋਵਾਂ ਦੇ ਜਿਸਮਾਂ ਦੀ ਤਾਲ ਇੱਕ ਦੂਸਰੇ ਨਾਲ ਮਿਲ ਚੁੱਕੀ ਸੀ, ਜਿਸ ਵਿੱਚੋਂ ਹਰ ਬੀਤਦੇ ਪਲ ਨਾਲ ਸੰਗੀਤ ਦੀ ਨਵੀਂ ਤਰੰਗ ਪੈਦਾ ਹੋ ਰਹੀ ਸੀ। ਜਿਉਂ-ਜਿਉਂ ਵਕਤ ਬੀਤ ਰਿਹਾ ਸੀ, ਤਿਉਂ-ਤਿਉਂ ਦੋਵਾਂ ਦੀ ਰਫ਼ਤਾਰ ਵੱਧਦੀ ਗਈ। ਜੀਵਨ ਦੇ ਹੱਥ ਉਹਦੇ ਜਿਸਮ ਨੂੰ ਹਰ ਥਾਵੇਂ ਤੋਂ ਮਸਲ ਰਹੇ ਸੀ। ਉਹਨਾਂ ਦੇ ਬੁੱਲ੍ਹ ਪਲ ਭਰ ਲਈ ਸਾਹ ਲੈਣ ਲਈ ਅਲੱਗ ਹੁੰਦੇ, ਫਿਰ ਦੁਬਾਰਾ ਜੁੜ ਜਾਂਦੇ। ਰੂਬੀ ਦੇ ਜਿਸਮ ਨੇ ਉਸ ਦੇ ਜਿਸਮ ਨੂੰ ਜ਼ੋਰ ਨਾਲ ਘੁੱਟ ਲਿਆ। ਜੀਵਨ ਕੁਝ ਪਲ ਲਈ ਰੁਕਿਆ ਤਾਂ ਰੂਬੀ ਦੇ ਸਾਹ ਇੱਕਦਮ ਉਖੜੇ ਤੇ ਫਿਰ ਦਰੁਸਤ ਹੋਏ। ਅੱਗੇ ਦਾ ਕੰਮ ਜੀਵਨ ਨੇ ਨਿਬੇੜਿਆ ਤੇ ਉਹ ਉਸ ਨੂੰ ਬਾਹਾਂ ਵਿੱਚ ਘੁੱਟ ਕੇ ਉਂਝ ਹੀ ਲੇਟ ਗਿਆ। ਇਸ ਵਾਰ ਉਹਨਾਂ ਨੂੰ ਐਨੀ ਥਕਾਵਟ ਹੋਈ ਕਿ ਕੋਈ ਗੱਲ ਕਰਨ ਦਾ ਸਮਾਂ ਵੀ ਨਹੀਂ ਮਿਲਿਆ ਤੇ ਦੋਵੇਂ ਸੌਂ ਗਏ। ਅਚਾਨਕ ਇੱਕ ਤੇਜ਼ ਆਵਾਜ਼ ਨਾਲ ਦੋਵਾਂ ਦੀ ਅੱਖ ਖੁੱਲ੍ਹੀ। ਕਮਰੇ ਵਿਚਲੇ ਮੂੰਹ ਹਨੇਰੇ ਵਿੱਚੋਂ ਇੱਕ ਸਾਇਆ ਉੱਭਰਿਆ। ਬਲਬ ਜਗਿਆ ਤੇ ਸਭ ਸਪਸ਼ਟ ਹੋ ਗਿਆ। ਸਾਹਮਣੇ ਨਵਦੀਪ ਖੜ੍ਹਾ ਸੀ।
ਉਹਦੀਆਂ ਅੱਖਾਂ ਵਿੱਚ ਇੱਕ ਗੁੱਸੇ ਦਾ ਭਾਵ ਸੀ। ਇਹ ਕੀ ਹੋ ਰਿਹਾ ਹੈ? ਉਹ ਜ਼ੋਰ ਨਾਲ ਚੀਕਿਆ। ਜੀਵਨ ਤੇ ਰੂਬੀ ਆਪਣੇ ਕੱਪੜੇ ਸਾਂਭਣ ਲੱਗੇ। ਦੋਵਾਂ ਨੂੰ ਇੱਕ ਵੀ ਢੰਗ ਦਾ ਬਿਸਤਰ ਆਪਣਾ ਨੰਗੇਜ਼ ਢੱਕਣ ਲਈ ਨਹੀਂ ਸੀ ਮਿਲ ਰਿਹਾ। ਬੜੀ ਮੁਸ਼ਕਿਲ ਨਾਲ ਦੋਨੇ ਆਪਣੇ ਆਪ ਨੂੰ ਦੂਰ ਬਿਠਾ ਕੇ ਉਨੀਂਦਰੀਆਂ ਅੱਖਾਂ ਨਾਲ ਉਹਦੇ ਵੱਲ ਤੱਕਣ ਲੱਗੇ। ਕਦੋਂ ਤੋਂ ਇਹ ਸਭ ਚੱਲ ਰਿਹਾ? ਨਵਦੀਪ ਦੁਬਾਰਾ ਚੀਕ ਕੇ ਬੋਲਿਆ। ਮੈਂ ਰੂਬੀ ਨੂੰ ਪਿਆਰ ਕਰਦਾ ਤੇ ਰੂਬੀ ਮੈਨੂੰ ਆਪਣੀ ਤੇ ਤੁਹਾਡੀ ਜ਼ਿੰਦਗੀ ਬਾਰੇ ਸਭ ਕੁਝ ਦੱਸ ਦਿੱਤਾ ਹੈ, ਜੀਵਨ ਬੋਲਿਆ। ਜੀਵਨ ਦਾ ਗੁੱਸਾ ਇੱਕਦਮ ਢਿੱਲਾ ਪੈ ਗਿਆ। ਕੀ ਦੱਸਿਆ ਮੇਰੇ ਬਾਰੇ? ਉਹ ਕੰਬਦੀ ਆਵਾਜ਼ ਵਿੱਚ ਬੋਲਿਆ। ਇਹੋ ਕਿ ਤੁਹਾਡਾ ਰੂਬੀ ਵਿੱਚ ਕੋਈ ਇੰਟਰਸਟ ਨਹੀਂ ਤੇ ਉਹਦੇ ਨਾਲ ਕੋਈ ਰਿਸ਼ਤਾ ਵੀ ਨਹੀਂ। ਮੈਂ ਰੂਬੀ ਨਾਲ ਵਿਆਹ ਕਰਵਾਉਣ ਲਈ ਤਿਆਰ ਹਾਂ, ਜੀਵਨ ਨੇ ਕਿਹਾ। ਚੁੱਪ, ਇਸ ਤੋਂ ਅੱਗੇ ਇੱਕ ਲਫ਼ਜ਼ ਵੀ ਬੋਲਿਆ ਤਾਂ ਇੱਥੇ ਹੀ ਕੁੱਟ-ਕੁੱਟ ਕੇ ਤੇਰਾ ਕਚੂਮਰ ਕੱਢ ਦੇਵਾਂਗਾ ਤੇ ਸ਼ਹਿਰ ਵਿੱਚ ਤੁਹਾਡਾ ਦੋਵਾਂ ਦਾ ਜਲੂਸ ਵੀ। ਰੂਬੀ ਨਾਲ ਵਿਆਹ ਕਰਾਉਣ ਦੀ ਸੋਚਣਾ ਵੀ ਨਾ। ਇਹ ਮੇਰੇ ਮਾਂ-ਬਾਪ ਨੂੰ ਮੇਰੇ ਕੋਲੋਂ ਮਿਲੀ ਸਭ ਤੋਂ ਵੱਡੀ ਖੁਸ਼ੀ ਹੈ। ਇਹ ਘੱਟੋ-ਘੱਟ ਉਹਨਾਂ ਦੇ ਮਰਨ ਤੱਕ ਮੇਰੇ ਨਾਲ ਹੀ ਰਹੇਗੀ, ਨਵਦੀਪ ਨੇ ਕਿਹਾ। ਤੇ ਉਹਨਾਂ ਦੀ ਖੁਸ਼ੀ ਲਈ ਭਾਵੇਂ ਮੇਰੀ ਜ਼ਿੰਦਗੀ ਬਰਬਾਦ ਹੋ ਜਾਏ, ਰੂਬੀ ਨੇ ਕਿਹਾ। ਬਕਵਾਸ ਬੰਦ ਕਰ, ਬਦਚਲਨ ਔਰਤ। ਇੰਨਾ ਬਹੁਤ ਹੈ ਕਿ ਮੈਂ ਤੇਰੇ ਬੈੱਡ ਤੇ ਤੇਰੇ ਭਰਾ ਦੇ ਰਿਸ਼ਤੇ ਵਰਗੇ ਗੈਰ ਮਰਦ ਨੂੰ ਝੱਲ ਰਿਹਾ, ਇਸ ਲਈ ਮੇਰੇ ਨਾਲ ਜ਼ੁਬਾਨ ਨਾ ਲੜਾ, ਨਵਦੀਪ ਨੇ ਕਿਹਾ। ਮੈਂ ਔਰਤ ਹਾਂ ਤੇ ਇੱਕ ਮਰਦ ਨਾਲ ਸੁੱਤੀ, ਤੇਰੇ ਵਾਂਗ ਨਹੀਂ ਕਿ ਮਰਦ ਹੋ ਕੇ ਵੀ ਮਰਦ ਥੱਲੇ ਸੌਣ ਲਈ ਤਿਆਰ ਹੋਵਾਂ, ਰੂਬੀ ਨੇ ਉਸੇ ਟੋਨ ਵਿੱਚ ਜਵਾਬ ਦਿੱਤਾ। ਨਵਦੀਪ ਉਸ ਨੂੰ ਮਾਰਨ ਲਈ ਵਧਿਆ ਤੇ ਜੀਵਨ ਬਚਾਅ ਕਰਨ ਲਈ। ਜੀਵਨ ਆਪਣੇ ਅੱਧ ਕੁ ਕੱਪੜੇ ਪਹਿਨ ਚੁੱਕਾ ਸੀ, ਇਸ ਲਈ ਜਿਉਂ ਹੀ ਨਵਦੀਪ ਰੂਬੀ ਵੱਲ ਉਲਰਿਆ ਤਾਂ ਜੀਵਨ ਨੇ ਵਿਚਕਾਰ ਹੀ ਉਸ ਨੂੰ ਬੋਚ ਲਿਆ। ਜੀਵਨ ਨੇ ਜਿਉਂ ਹੀ ਨਵਦੀਪ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਨਵਦੀਪ ਨੇ ਰੂਬੀ ਵੱਲ ਉਲਰਨ ਦੀ, ਪਰ ਜੀਵਨ ਨੇ ਨਵਦੀਪ ਨੂੰ ਰਾਹ ਵਿੱਚ ਹੀ ਰੋਕ ਲਿਆ। ਅਚਾਨਕ ਲੱਗੀ ਇਸ ਰੋਕ ਕਰਕੇ ਨਵਦੀਪ ਕੁਝ ਸੰਭਲਿਆ ਤੇ ਰੂਬੀ ਵੀ ਕੁਝ ਦੇਰ ਲਈ ਚੁੱਪ ਕਰ ਗਈ। ਕਮਰੇ ਵਿੱਚ ਇੱਕ ਡੂੰਘੀ ਕਿਸਮ ਦੀ ਖਾਮੋਸ਼ੀ ਛਾ ਗਈ। ਤਿੰਨੋਂ ਇੱਕ ਦੂਸਰੇ ਵੱਲ ਝਾਕ ਰਹੇ ਸੀ, ਜਿਵੇਂ ਕੁਝ ਵਾਪਰਿਆ ਹੀ ਨਾ ਹੋਵੇ। ਰੂਬੀ ਉਦੋਂ ਪਹਿਲਾਂ ਉੱਠੀ ਤੇ ਫਿਰ ਨਹਾਉਣ ਚਲੀ ਗਈ। ਥੋੜ੍ਹੀ ਦੇਰ ਮਗਰੋਂ ਜੀਵਨ ਵੀ ਆਪਣੇ ਕਮਰੇ ਵਿੱਚ ਚਲਾ ਗਿਆ। ਉਹ ਨਹਾ ਕੇ ਵਿਹਲਾ ਹੋਇਆ ਤਾਂ ਰੂਬੀ ਨੇ ਬ੍ਰੇਕਫਾਸਟ ਵੀ ਲਗਾ ਦਿੱਤਾ। ਜੀਵਨ ਦਾ ਮਨ ਤਾਂ ਨਹੀਂ ਸੀ, ਪਰ ਫਿਰ ਵੀ ਉਹਨੇ ਦੋਵਾਂ ਨਾਲ ਬੈਠ ਕੇ ਖਾਣਾ ਖਾਧਾ। ਹੁਣ ਤੱਕ ਦੀ ਚੋਲ-ਮੋਲ ਗਾਇਬ ਹੋ ਚੁੱਕੀ ਸੀ। ਇੱਕ ਸ਼ਾਂਤੀ ਛਾਈ ਹੋਈ ਸੀ। ਖਾਣਾ ਖਾ ਕੇ ਜੀਵਨ ਆਪਣੇ ਕਮਰੇ ਵਿੱਚ ਚਲਾ ਗਿਆ ਤੇ ਰੂਬੀ ਆਪਣੇ ਕਮਰੇ ਵਿੱਚ। ਨਵਦੀਪ ਪਹਿਲਾਂ ਉੱਥੇ ਹੀ ਬੈਠਾ ਰਿਹਾ ਤੇ ਫਿਰ ਬਿਨਾਂ ਕੁਝ ਦੱਸੇ ਉੱਥੋਂ ਨਿਕਲ ਗਿਆ। ਜੀਵਨ ਉਸ ਦੁਪਹਿਰ ਗੂੜ੍ਹੀ ਨੀਂਦ ਸੁੱਤਾ। ਦੁਪਹਿਰ ਮਗਰੋਂ ਜਾਗਿਆ ਤਾਂ ਰਾਤ ਦੀਆਂ ਵਾਪਰੀਆਂ ਮਸਤੀਆਂ ਨਾਲ ਉਹਦਾ ਜਿਸਮ ਹੌਲਾ ਫੁੱਲ ਵਰਗਾ ਮਹਿਸੂਸ ਹੋ ਰਿਹਾ ਸੀ। ਜਿਸਮ ਤੇ ਲੱਗੇ ਨਿਉਂਦਰਾਂ ਤੇ ਹੋਰ ਘਿਸੜਨ ਦੇ ਨਿਸ਼ਾਨ ਮਿੱਠਾ-ਮਿੱਠਾ ਜਿਹਾ ਦਰਦ ਦੇ ਰਹੇ ਸੀ। ਪੂਰੀ ਰਾਤ ਦਾ ਇੱਕ-ਇੱਕ ਪਲ ਦਾ ਦ੍ਰਿਸ਼ ਉਹਦੀਆਂ ਅੱਖਾਂ ਸਾਹਮਣੇ ਆਉਂਦਾ ਤੇ ਉਹਦੇ ਚਿਹਰੇ ਤੇ ਮਿੱਠੀ ਜਿਹੀ ਮੁਸਕਾਨ ਛੱਡ ਜਾਂਦਾ। ਕੁਝ ਪਲਾਂ ਲਈ ਉਹਦੇ ਜਿਸਮ ਵਿੱਚ ਦੁਬਾਰਾ ਮਸਤੀ ਉੱਠਣ ਲੱਗਦੀ।
ਉਹਨੂੰ ਇੰਜ ਮਹਿਸੂਸ ਹੋ ਰਿਹਾ ਸੀ ਕਿ ਕਾਸ਼ ਇਹਨਾਂ ਘੜੀਆਂ ਵਿੱਚ ਉਹਦੇ ਤੇ ਰੂਬੀ ਵਿਚਕਾਰ ਕੋਈ ਨਾ ਹੋਵੇ, ਨਵਦੀਪ ਵੀ ਨਹੀਂ। ਪਲ ਭਰ ਲਈ ਉਹਦੇ ਮਨ ਵਿੱਚ ਕਈ ਤਰ੍ਹਾਂ ਦੇ ਖਿਆਲ ਭਰ ਜਾਂਦੇ। ਕਿਹੜੇ ਤਰੀਕੇ ਉਹ ਰੂਬੀ ਨੂੰ ਹਮੇਸ਼ਾ ਲਈ ਹਾਸਲ ਕਰੇ, ਉਹਦੇ ਲਈ ਕੀ ਕੀਤਾ ਜਾ ਸਕਦਾ ਹੈ ਤੇ ਕਿੰਜ ਕੀਤਾ ਜਾ ਸਕਦਾ ਹੈ। ਕਈ ਵਾਰ ਉਹ ਕਈ ਭੈੜੀਆਂ ਵਿਉਂਤਾਂ ਬਣਾਉਂਦਾ, ਅਜਿਹੇ ਤਰੀਕੇ ਸੋਚਣ ਦੀ ਕੋਸ਼ਿਸ਼ ਕਰਦਾ ਕਿ ਨਵਦੀਪ ਦਾ ਕੰਡਾ ਵੀ ਚੁਗਿਆ ਜਾਏ ਤੇ ਉਹ ਦੋਵੇਂ ਵੀ ਸਦਾ ਲਈ ਇਕੱਠੇ ਹੋ ਜਾਣ। ਚੜ੍ਹਦੀ ਜਵਾਨੀ ਦਾ ਇਸ਼ਕ ਐਵੇਂ ਦਾ ਹੀ ਹੁੰਦਾ ਹੈ। ਬਹੁਤੇ ਫੈਸਲੇ ਤੱਤ ਫੜੱਤ ਵਿੱਚ ਹੁੰਦੇ ਹਨ, ਭਾਵੇਂ ਪਿੱਛੋਂ ਪਛਤਾਵਾ ਹੀ ਹੋਵੇ। ਰੂਬੀ ਲਈ ਵੀ ਇਹ ਬਿਲਕੁਲ ਨਵੀਂ ਸਮੱਸਿਆ ਸੀ। ਜੋ ਕੁਝ ਵਾਪਰਿਆ ਸੀ, ਉਸਨੇ ਉਹਦੇ ਸਾਹਮਣੇ ਇੱਕ ਨਵਾਂ ਸੰਕਟ ਖੜ੍ਹਾ ਕਰ ਦਿੱਤਾ ਸੀ। ਇੱਕ ਡਰ ਸੀ ਕਿ ਉਹਦੇ ਘਰ ਤੱਕ ਗੱਲ ਪਹੁੰਚੀ ਤਾਂ ਪਤਾ ਨਹੀਂ ਅੱਗੇ ਕੀ ਵਾਪਰੇਗਾ। ਉਹਦੀ ਹੁਣ ਤੱਕ ਦੀ ਬਣੀ ਬਣਾਈ ਇੱਜ਼ਤ ਦੀ ਮਿੱਟੀ ਪਲੀਤ ਹੋ ਜਾਣੀ ਸੀ। ਉਸ ਨੂੰ ਆਪਣੇ ਆਪ ਤੇ ਜ਼ਿਆਦਾ ਬੋਲਣ ਕਰਕੇ ਗੁੱਸਾ ਆ ਰਿਹਾ ਸੀ। ਉਹ ਚਾਹੁੰਦੀ ਹੋਈ ਨਵਦੀਪ ਨਾਲ ਸੁਲ੍ਹਾ ਕਰਕੇ ਵਿਚਕਾਰਲਾ ਰਸਤਾ ਕੱਢ ਸਕਦੀ ਸੀ, ਪਰ ਨਵਦੀਪ ਦੀ ਬੋਲਬਾਣੀ ਨਾਲ ਉਹ ਭੜਕ ਗਈ ਸੀ। ਉਹਦਾ ਖੁਦ ਤੇ ਕਾਬੂ ਨਾ ਰਿਹਾ। ਉਹ ਪਹਿਲਾਂ ਵਰਗੀ ਰੂਬੀ ਨਹੀਂ ਸੀ ਰਹੀ। ਉਹਦੇ ਅੰਦਰੋਂ ਉਹਦਾ ਔਰਤਪੁਣਾ ਹੁਣ ਡੁੱਲਣ ਲੱਗਾ ਸੀ। ਜੀਵਨ ਨੇ ਉਹਦੇ ਤਨ ਮਨ ਵਿੱਚ ਜੋ ਅਹਿਸਾਸ ਜਗਾ ਦਿੱਤੇ ਸੀ, ਜੋ ਉਹਨਾਂ ਦੀ ਰਾਤ ਕੱਲ੍ਹ ਬੀਤੀ ਸੀ, ਉਹਦੀ ਜ਼ਿੰਦਗੀ ਦੀ ਸਭ ਤੋਂ ਖੂਬਸੂਰਤ ਰਾਤ ਸੀ, ਜਿਸ ਦੇ ਕੰਡਿਆਂ ਵਰਗੇ ਦਰਦ ਨੂੰ ਉਹਦਾ ਜਿਸਮ ਹਾਲੇ ਵੀ ਮਹਿਸੂਸ ਕਰਦਾ ਹੋਇਆ ਆਨੰਦ ਨਾਲ ਭਰੀਆਂ ਹੋਈਆਂ ਲਹਿਰਾਂ ਛੱਡ ਰਿਹਾ ਸੀ। ਪਰ ਦੂਸਰੇ ਪਾਸੇ ਉਹਦੇ ਮਨ ਵਿੱਚ ਇੱਕੋ ਗੱਲ ਵਾਰ-ਵਾਰ ਚੁੱਭ ਰਹੀ ਸੀ ਕਿ ਨਵਦੀਪ ਦੇ ਮਨ ਵਿੱਚ ਕੀ ਚੱਲ ਰਿਹਾ ਹੋਏਗਾ। ਉਹਨੇ ਬਾਅਦ ਦੁਪਹਿਰ ਲਈ ਥੋੜ੍ਹਾ ਸਨੈਕਸ ਚਾਹ ਨਾਲ ਬਣਾਇਆ ਤੇ ਜੀਵਨ ਉਸ ਮਗਰੋਂ ਗਰਾਊਂਡ ਚਲਾ ਗਿਆ। ਇਸ ਦੌਰਾਨ ਉਹਨਾਂ ਦੋਵਾਂ ਵਿੱਚ ਬਸ ਇੱਕ ਚੁੱਪੀ ਸੀ ਤੇ ਇੱਕ ਸਵਾਲ ਸੀ ਕਿ ਨਵਦੀਪ ਦਾ ਅਗਲਾ ਕਦਮ ਕੀ ਹੋਏਗਾ। ਰੂਬੀ ਸ਼ਾਮ ਤੱਕ ਲੇਟੀ ਰਹੀ ਤੇ ਉਡੀਕਦੀ ਰਹੀ ਕਿ ਸ਼ਾਇਦ ਨਵਦੀਪ ਜਾਂ ਉਸਦੀ ਕਾਲ ਆਵੇ, ਪਰ ਅਜਿਹਾ ਨਾ ਹੋਇਆ। ਉਹਨੇ ਕਾਫੀ ਦੇਰ ਗਏ ਕਾਲ ਕੀਤੀ ਤਾਂ ਨਵਦੀਪ ਨੇ ਕਾਲ ਪਿਕ ਨਾ ਕੀਤੀ। ਦੇਰ ਸ਼ਾਮ ਤੱਕ ਉਹ ਉਡੀਕਦੀ ਰਹੀ। ਰਾਤੀ ਦੁਬਾਰਾ ਕਾਲ ਕੀਤੀ ਤਾਂ ਨਵਦੀਪ ਨੇ ਪਿਕ ਕਰਕੇ ਇੰਨੀ ਕੁ ਹੀ ਗੱਲ ਕਹੀ ਕਿ ਉਹ ਅੱਜ ਘਰ ਨਹੀਂ ਆਵੇਗਾ। ਦੋਵਾਂ ਨੇ ਰਾਤ ਦਾ ਭੋਜਨ ਕੀਤਾ, ਪਰ ਉਹਨਾਂ ਵਿੱਚ ਚੁੱਪ ਬਰਕਰਾਰ ਰਹੀ। ਜਜ਼ਬਿਆਂ ਦੇ ਆਏ ਹੜ੍ਹ ਮਗਰੋਂ ਆਏ ਖੜੋਤ ਤੋਂ ਬਾਅਦ ਉਸ ਖੜੋਤ ਨੂੰ ਤੋੜ ਪਾਉਣਾ ਬਹੁਤ ਮੁਸ਼ਕਿਲ ਹੁੰਦਾ ਹੈ। ਇਹੋ ਚੀਜ਼ ਉਹਨਾਂ ਦੋਵਾਂ ਨਾਲ ਹੋ ਰਹੀ ਸੀ। ਦੋਵੇਂ ਇੱਕ ਦੂਸਰੇ ਦੇ ਨਜ਼ਦੀਕ ਆਉਣਾ ਵੀ ਚਾਹੁੰਦੇ ਸੀ, ਪਰ ਹੁਣ ਪਹਿਲ ਕਰਨ ਦਾ ਜੇਰਾ ਨਾ ਹੀ ਰੂਬੀ ਕੋਲ ਸੀ ਤੇ ਨਾ ਹੀ ਜੀਵਨ ਕੋਲ। ਉੱਪਰੋਂ ਇੱਕ ਨਵਦੀਪ ਦੇ ਅਗਲੇ ਕਦਮ ਬਾਰੇ ਸੰਸੇ ਵੀ ਸਨ। ਇਸ ਲਈ ਦੋਵੇਂ ਚੁੱਪ ਸੀ ਤੇ ਰਾਤੀ ਆਪੋ ਆਪਣੇ ਕਮਰਿਆਂ ਵਿੱਚ ਜਾ ਕੇ ਸੌਂ ਵੀ ਗਏ।
ਇਹ ਵੀ ਡਰ ਸੀ ਕਿ ਹੋ ਸਕਦਾ ਹੈ ਨਿਗਾਹ ਰੱਖਣ ਲਈ ਨਵਦੀਪ ਰਾਤੀਂ ਫਿਰ ਤੋਂ ਜਲਦੀ ਮੁੜ ਆਵੇ। ਜਦੋਂ ਸਵੇਰੇ ਜੀਵਨ ਉੱਠਿਆ ਤਾਂ ਉਹਨੂੰ ਡਰਾਇੰਗ ਰੂਮ ਵਿੱਚੋਂ ਟੀਵੀ ਦੀ ਆਵਾਜ਼ ਆ ਰਹੀ ਸੀ। ਉਹ ਉੱਠ ਕੇ ਗਿਆ ਤਾਂ ਦੇਖਿਆ ਤਾਂ ਨਵਦੀਪ ਟੀਵੀ ਦੇਖ ਰਿਹਾ ਹੈ। ਉਸ ਦੀ ਹੈਰਾਨੀ ਦੀ ਹੱਦ ਨਾ ਰਹੀ ਜਦੋਂ ਉਹਨੇ ਖੁਦ ਜੀਵਨ ਨੂੰ ਗੁੱਡ ਮਾਰਨਿੰਗ ਕਿਹਾ। ਜਦੋਂ ਜੀਵਨ ਨਹਾ ਕੇ ਵਾਪਸ ਆਇਆ ਤਾਂ ਬੈਠ ਕੇ ਨਾਸ਼ਤਾ ਕਰਨ ਲੱਗਾ ਤਾਂ ਵੀ ਨਵਦੀਪ ਇੱਧਰ ਉੱਧਰ ਦੀਆਂ ਗੱਲਾਂ ਕਰਦਾ ਰਿਹਾ। ਇਹ ਬਿਲਕੁਲ ਉਵੇਂ ਦਾ ਨਵਦੀਪ ਸੀ ਜਿਵੇਂ ਦਾ ਕੱਲ੍ਹ ਰਾਤ ਤੋਂ ਪਹਿਲਾਂ ਦਾ ਸੀ। ਉਹੀ ਬੋਲਣ ਦਾ ਢੰਗ, ਜਿੱਦਾਂ ਕੁਝ ਵੀ ਵਾਪਰਿਆ ਨਾ ਹੋਵੇ ਤੇ ਸਭ ਪਹਿਲਾਂ ਵਰਗਾ ਹੋਵੇ। ਰੂਬੀ ਚੁੱਪ ਸੀ। ਜੀਵਨ ਵੀ ਸੋਚ ਰਿਹਾ ਸੀ ਕਿ ਆਖਿਰ ਕੀ ਵਜ੍ਹਾ ਹੋ ਸਕਦੀ ਹੈ। ਇਸ ਲਈ ਉਹ ਸਿਰਫ ਉਹਦੀਆਂ ਗੱਲਾਂ ਸੁਣ ਰਹੇ ਸੀ। ਕੋਈ ਵਧੀਆ ਰਿਸਪਾਂਸ ਨਹੀਂ ਸੀ ਦੇ ਰਹੇ। ਨਵਦੀਪ ਨੂੰ ਵੀ ਸਮਝ ਲੱਗ ਰਹੀ ਸੀ ਕਿ ਉਹ ਉਸ ਕੋਲੋਂ ਉਸਦੇ ਇਸ ਬਦਲੇ ਹੋਏ ਵਿਵਹਾਰ ਦਾ ਕਾਰਨ ਜਾਣਨਾ ਚਾਹੁੰਦੇ ਹਨ। ਬ੍ਰੇਕਫਾਸਟ ਮਗਰੋਂ ਉਹਨੇ ਦੋਵਾਂ ਦੇ ਹੈਰਾਨ ਪਰੇਸ਼ਾਨ ਚਿਹਰਿਆਂ ਵੱਲ ਤੱਕਿਆ ਤੇ ਪੁੱਛਿਆ, ਮੈਂ ਤੁਹਾਡੇ ਨਾਲ ਕੁਝ ਪੱਕਾ ਕਰਨਾ ਚਾਹੁੰਦਾ ਹਾਂ। ਦੋਵਾਂ ਨੇ ਇੱਕ ਦੂਸਰੇ ਵੱਲ ਦੇਖਿਆ, ਕੁਝ ਨਾ ਬੋਲਿਆ। ਮੈਨੂੰ ਤੁਹਾਡਾ ਰਿਸ਼ਤਾ ਮਨਜ਼ੂਰ ਹੈ, ਕੋਈ ਇਤਰਾਜ਼ ਵੀ ਨਹੀਂ ਹੈ ਤੇ ਨਾ ਹੀ ਇਹ ਭੇਦ ਕਦੇ ਕਿਸੇ ਕੋਲ ਖੁੱਲ੍ਹੇਗਾ। ਪਰ ਬਦਲੇ ਵਿੱਚ ਤੁਹਾਨੂੰ ਮੇਰੀਆਂ ਕੁਝ ਸ਼ਰਤਾਂ ਕਬੂਲ ਕਰਨੀਆਂ ਪੈਣਗੀਆਂ। ਉਹਦੀਆਂ ਸ਼ਰਤਾਂ ਵਿਚਲਾ ਕੀ ਭੇਦ ਹੋ ਸਕਦਾ ਹੈ, ਇਹ ਸੋਚਦੇ ਹੋਏ ਹੀ ਦੋਵਾਂ ਦੇ ਚਿਹਰੇ ਪਸੀਨੇ ਨਾਲ ਤਰ-ਬਤਰ ਹੋ ਗਏ। ਕੁਝ ਪਲਾਂ ਲਈ ਉਹਨਾਂ ਵੱਲ ਵੇਖ ਕੇ ਨਵਦੀਪ ਹੀ ਬੋਲਿਆ, ਸ਼ਰਤ ਇਹ ਹੈ, ਤੁਹਾਡੇ ਇਸ ਰਿਸ਼ਤੇ ਦੀ ਭਿਣਕ ਕਿਸੇ ਨੂੰ ਨਹੀਂ ਲੱਗਣੀ ਚਾਹੀਦੀ, ਨਾ ਹੀ ਕਦੇ ਆਪਸੀ ਵਿਆਹ ਦੀ ਸੋਚੋਗੇ। ਰੂਬੀ ਹਮੇਸ਼ਾ ਲਈ ਮੇਰੇ ਨਾਲ ਹੀ ਵਿਆਹੀ ਰਹੇਗੀ। ਜੀਵਨ ਦੇ ਵਿਆਹ ਹੋਣ ਤੱਕ ਤੁਸੀਂ ਰਿਸ਼ਤੇ ਨੂੰ ਕਾਇਮ ਰੱਖੋ ਜਾਂ ਉਮਰ ਭਰ, ਮੈਨੂੰ ਕੋਈ ਇਤਰਾਜ਼ ਨਹੀਂ। ਤੇ ਤੁਹਾਡੇ ਇਸ ਰਿਸ਼ਤੇ ਵਿੱਚ ਇੱਕ ਬੇਬੀ ਜ਼ਰੂਰ ਹੋਣਾ ਚਾਹੀਦਾ ਹੈ, ਜਿਸ ਨੂੰ ਸਰਨੇਮ ਮੇਰਾ ਮਿਲੇਗਾ। ਇਹ ਸਭ ਹਮੇਸ਼ਾ ਲਈ ਰਾਜ਼ ਰਹੇਗਾ। ਸਾਡੇ ਤਿੰਨਾਂ ਦੇ ਆਪਸੀ ਰਾਜ਼। ਇਸ ਮਗਰੋਂ ਨਾ ਮੈਂ ਤੁਹਾਡੇ ਰਾਹ ਵਿੱਚ ਕਦੇ ਔਕੜ ਬਣਾਂਗਾ, ਨਾ ਹੀ ਤੁਸੀਂ ਮੇਰੇ ਰਾਹ ਵਿੱਚ। ਮਨਜ਼ੂਰ ਹੈ? ਰੂਬੀ ਤੇ ਜੀਵਨ ਨੇ ਇੱਕ ਦੂਸਰੇ ਵੱਲ ਵੇਖਿਆ। ਇਹ ਕਿਵੇਂ ਦਾ ਆਫਰ ਹੈ, ਉਹਨਾਂ ਦੀ ਸਮਝੋਂ ਬਾਹਰ ਸੀ। ਇਸ ਦਾ ਜ਼ਿੰਦਗੀ ਤੇ ਕੀ ਅਸਰ ਹੋਏਗਾ, ਇਹ ਵੀ ਨਹੀਂ ਸੀ ਪਤਾ। ਫਿਲਹਾਲ ਸੰਕਟ ਨੂੰ ਟਾਲਣ ਲਈ ਇਹ ਕਾਫੀ ਸੀ। ਅੱਗੇ ਦਾ ਅੱਗੇ ਵੇਖੀ ਜਾਏਗੀ। ਇਸ ਤੋਂ ਵੱਡੀ ਗੱਲ ਇਹ ਸੀ ਕਿ ਢੱਕੀ ਰਿੱਝੇਗੀ ਤੇ ਕੋਈ ਵੀ ਨਾ ਬੁੱਝੇਗਾ। ਜੀਵਨ ਨੇ ਰੂਬੀ ਦੇ ਹੁੰਗਾਰੇ ਨੂੰ ਅੱਖਾਂ ਵਿੱਚ ਪੜ੍ਹਿਆ ਤੇ ਉਸਨੇ ਹਾਂ ਕਰ ਦਿੱਤੀ, ਮਨਜ਼ੂਰ ਹੈ। ਤਣਿਆ ਹੋਇਆ ਮਾਹੌਲ ਹਲਕਾ ਹੋ ਗਿਆ। ਜੀਵਨ ਆਪਣੇ ਕਮਰੇ ਵਿੱਚ ਪੜ੍ਹਨ ਲਈ ਚਲਾ ਗਿਆ ਤੇ ਰੂਬੀ ਆਪਣੇ ਕੰਮ ਨਿਪਟਾਉਂਦੀ ਰਹੀ। ਨਵਦੀਪ ਆਪਣਾ ਟੀਵੀ ਦੇਖਦਾ ਰਿਹਾ ਤੇ ਕੁਝ ਦਫ਼ਤਰੀ ਕੰਮ ਕਰਦਾ ਰਿਹਾ। ਜੀਵਨ ਤੋਂ ਹੁਣ ਪੜ੍ਹਿਆ ਨਹੀਂ ਸੀ ਜਾ ਰਿਹਾ। ਫਿਲਹਾਲ ਉਹਦੇ ਦਿਮਾਗ ਉੱਪਰ ਇਹੋ ਭਾਰੂ ਸੀ ਕਿ ਜੋ ਹੋਇਆ, ਕੀ ਉਹ ਸੁਪਨਾ ਦੇਖ ਰਿਹਾ ਸੀ ਜਾਂ ਸੱਚ ਹੈ? ਭਲਾ ਕੋਈ ਆਮ ਆਦਮੀ ਕਿਵੇਂ ਇਹ ਉਮੀਦ ਕਰ ਸਕਦਾ ਹੈ ਕਿ ਉਸਦੀ ਪਤਨੀ ਕਿਸੇ ਹੋਰ ਮਰਦ ਨਾਲ ਸੌਂ ਕੇ ਬੱਚਾ ਪੈਦਾ ਕਰੇ? ਪਰ ਨਵਦੀਪ ਜਿਹੋ ਜਿਹੀ ਦੂਹਰੀ ਤੀਹਰੀ ਜ਼ਿੰਦਗੀ ਜੀ ਰਿਹਾ ਸੀ, ਸ਼ਾਇਦ ਉਸ ਵਿੱਚ ਇਹ ਮੁਮਕਿਨ ਹੀ ਸੀ।
ਨਵਦੀਪ ਲਈ ਇਹ ਫੈਸਲਾ ਸੌਖਾ ਨਹੀਂ ਸੀ, ਬਹੁਤ ਔਖਾ ਸੀ। ਔਖਾ ਤਾਂ ਉਹਦੇ ਲਈ ਵਿਆਹ ਦਾ ਫੈਸਲਾ ਵੀ ਨਹੀਂ ਸੀ, ਪਰ ਉਹਨੂੰ ਘਰਦਿਆਂ ਦੀ ਮੰਗ ਅੱਗੇ ਝੁੱਕ ਕੇ ਵਿਆਹ ਕਰਨਾ ਹੀ ਪਿਆ। ਉਹਦੀ ਆਪਣੀ ਜ਼ਿੰਦਗੀ ਹੀ ਐਵੇਂ ਦੇ ਧੱਕਿਆਂ ਨਾਲ ਭਰੀ ਹੋਈ ਸੀ। ਬਚਪਨ ਤੋਂ ਹੀ ਉਹਨੂੰ ਇੱਕੋ ਗੱਲ ਵਾਰ-ਵਾਰ ਸਿਖਾਈ ਜਾਂਦੀ ਰਹੀ ਸੀ ਕਿ ਮੁੰਡਿਆਂ ਵਾਲੀ ਗੱਲ ਕਰ, ਬੰਦਿਆਂ ਵਰਗੀ ਗੱਲ ਕਰਿਆ ਕਰ, ਮਰਦਾਂ ਵਾਲੀ ਗੱਲ ਕਰ। ਪਰ ਉਹਨੂੰ ਅਜਿਹਾ ਕੁਝ ਵੀ ਚੰਗਾ ਨਾ ਲੱਗਦਾ। ਪਹਿਲਾਂ ਇਹ ਗੱਲਾਂ ਉਹਨੂੰ ਸਮਝਾਉਣ ਦਾ ਤਰੀਕਾ ਲੱਗਦੀਆਂ, ਬਾਅਦ ਵਿੱਚ ਇੱਕ ਗਾਲ੍ਹ ਵਰਗਾ ਲੱਗਣ ਲੱਗਦਾ। ਉਹ ਹਮੇਸ਼ਾ ਤੋਂ ਹੀ ਬਣਦਾ ਫੱਬਦਾ ਰਿਹਾ ਸੀ, ਪਰ ਉਹਨੂੰ ਸਜਣਾ ਮੁੰਡਿਆਂ ਵਾਂਗੂ ਹੀ ਪੈਂਦਾ ਸੀ। ਕੁੜੀਆਂ ਵਾਂਗੂ ਸ਼ਿੰਗਾਰ ਕਰਨ ਦੀ ਆਦਤ ਉਹਨੂੰ ਬਚਪਨ ਤੋਂ ਹੀ ਹੋ ਗਈ ਸੀ। ਖੁਦ ਨੂੰ ਕਰੋਸਸ ਕਰਕੇ ਸ਼ੀਸ਼ੇ ਵਿੱਚ ਨਿਹਾਰਨਾ ਉਹਨੂੰ ਚੰਗਾ ਲੱਗਦਾ ਸੀ ਤੇ ਫਿਰ ਤਾਰੀਫ਼ ਸੁਣਨਾ ਵਧੀਆ ਲੱਗਦਾ। ਉਹਨੂੰ ਰੋਅਬਦਾਰ ਆਵਾਜ਼, ਤਕੜੇ ਜੁੱਸੇ ਵਾਲੇ ਮੁੰਡੇ ਹਮੇਸ਼ਾ ਹੀ ਪਸੰਦ ਆਉਂਦੇ ਸੀ। ਹਾਲਾਂਕਿ ਉਹਦੇ ਵੱਲ ਤੱਕ ਕੇ ਕਈ ਕੁੜੀਆਂ ਦੇ ਆਫ਼ਰ ਆਏ ਵੀ, ਪਰ ਉਹ ਹਰ ਵਾਰ ਇਨਕਾਰ ਹੀ ਕਰਦਾ। ਸਕੂਲ ਕਾਲਜ ਤੋਂ ਜੌਬ ਤੱਕ ਉਹਦਾ ਇਹੋ ਕੰਮ ਰਿਹਾ। ਉਸ ਦੀਆਂ ਜੋ ਵੀ ਆਦਤਾਂ ਸੀ, ਉਹਦੇ ਘਰ ਬਹੁਤ ਸ਼ੁਰੂ ਤੋਂ ਪਤਾ ਲੱਗ ਗਈਆਂ ਸੀ। ਕੱਲਾ-ਕੱਲਾ ਮੁੰਡਾ ਹੋਣ ਦੀ ਸੰਗ ਸ਼ਰਮ ਥੱਲੇ ਘਰ ਦੇ ਸਭ ਝੱਲ ਜਾਂਦੇ। ਉਹਨਾਂ ਨੂੰ ਲੱਗਦਾ ਸੀ ਕਿ ਹੁਣ ਨਹੀਂ ਤਾਂ ਕਦੇ ਤਾਂ ਕਦੇ ਠੀਕ ਹੋ ਹੀ ਜਾਏਗਾ। ਸ਼ਾਇਦ ਉਮਰ ਚੜ੍ਹੀ, ਜਵਾਨੀ ਚੜ੍ਹੀ ਮਗਰੋਂ ਉਹ ਸੁਧਰ ਹੀ ਜਾਏਗਾ। ਮਰਦਾਨਗੀ ਦਾ ਅਹਿਸਾਸ ਜਾਗਦੇ ਹੀ ਇਹ ਕੁੜੀਆਂ ਵਰਗੇ ਕੰਮ ਭੁੱਲ ਜਾਏਗਾ। ਪਰ ਅਜਿਹਾ ਹੋਇਆ ਹੀ ਨਹੀਂ। ਉਹਦੀਆਂ ਦੋਸਤੀਆਂ ਸ਼ੁਰੂ ਤੋਂ ਹੀ ਮੁੰਡਿਆਂ ਨਾਲ ਰਹੀਆਂ। ਦੋਸਤੀਆਂ ਵੀ ਕਾਹਦੀਆਂ, ਇਹ ਸਭ ਹਨੇਰੇ ਕੋਨੇ ਲੱਭਣ ਤੱਕ ਦਾ ਸਫ਼ਰ ਹੀ ਹੁੰਦਾ ਸੀ। ਸ਼ੁਰੂ ਵਿੱਚ ਗੱਲ ਸਹੀ ਰਹਿੰਦੀ, ਉਹ ਇੱਕ ਦੋਸਤ ਵਾਂਗ ਵਿਚਰਦੇ। ਫਿਰ ਜਦੋਂ ਉਹ ਕਿਸੇ ਨੂੰ ਵੀ ਆਪਣੀਆਂ ਭਾਵਨਾਵਾਂ ਦੱਸ ਦਿੰਦਾ ਤਾਂ ਸਾਹਮਣੇ ਵਾਲੇ ਨੂੰ ਔਖਾ ਜਿਹਾ ਫੀਲ ਹੁੰਦਾ। ਉਸ ਮਗਰੋਂ ਕਈ ਸਾਥ ਹੀ ਛੱਡ ਦਿੰਦੇ ਤੇ ਕਈ ਨਾਲ ਰਹਿੰਦੇ ਤਾਂ ਸਿਰਫ਼ ਉਦੋਂ ਮਿਲਦੇ ਜਦੋਂ ਉਹਨਾਂ ਨੂੰ ਲੋੜ ਹੁੰਦੀ। ਇਸ ਤਰ੍ਹਾਂ ਉਹਦੀ ਜ਼ਿੰਦਗੀ 'ਚ ਤਿੰਨ ਚਾਰ ਮਰਦ ਸਕੂਲ ਕਾਲਜ ਸਮੇਂ ਤੱਕ ਆਏ। ਸਾਰਿਆਂ ਨਾਲ ਸ਼ੁਰੂ-ਸ਼ੁਰੂ 'ਚ ਆਮ ਗੱਲਬਾਤ ਤੋਂ ਬਾਅਦ ਮਗਰੋਂ ਸਿਰਫ਼ ਲੋੜ ਤੱਕ ਸੀਮਤ ਹੋ ਜਾਣਾ। ਹਰ ਕੇਸ ਵਿੱਚ ਇੱਕ ਗੱਲ ਕਾਮਨ ਹੁੰਦੀ ਸੀ ਕਿ ਹਨੇਰੇ ਕਮਰੇ ਵਿੱਚ ਉਹਨਾਂ ਦਾ ਵਿਵਹਾਰ ਕੁਝ ਹੋਰ ਹੁੰਦਾ ਤੇ ਚਾਨਣ ਵਿੱਚ ਤੇ ਚਾਨਣ ਵਿੱਚ ਕੁਝ ਹੋਰ। ਇਹਦੇ ਵਿੱਚ ਇੱਕ ਜ਼ਮੀਨ ਆਸਮਾਨ ਦਾ ਫ਼ਰਕ ਹੁੰਦਾ। ਕੋਈ ਵੀ ਸ਼ਰੇਆਮ ਖੁਦ ਨੂੰ ਸਵੀਕਾਰ ਨਹੀਂ ਸੀ ਕਰਦਾ, ਸਿਰਫ਼ ਚੋਰੀ ਚੁਪਕੇ ਹੀ ਸਭ ਕੁਝ ਕਰਦੇ। ਫਿਰ ਉਹਨਾਂ ਵਿੱਚ ਕੋਈ ਉੱਥੋਂ ਚਲਾ ਗਿਆ, ਕਿਸੇ ਨੂੰ ਗਰਲਫਰੈਂਡ ਮਿਲ ਗਈ, ਕਿਸੇ ਦਾ ਵਿਆਹ ਹੋ ਗਿਆ। ਇੰਜ ਉਹ ਚਲੇ ਜਾਂਦੇ ਰਹੇ। ਮਗਰੋਂ ਕੋਈ ਯਾਦ ਵੀ ਨਾ ਕਰਦਾ ਤੇ ਨਾ ਹੀ ਕਦੇ ਉਸ ਸਭ ਦੀ ਗੱਲ ਕਰਦਾ। ਆਪਣੇ ਆਖਰੀ ਦੋਸਤਾਂ ਨਾਲ ਤਾਂ ਉਹਨਾਂ ਨੇ ਉਮਰ ਭਰ ਰਹਿ ਕੇ ਵਿਆਹ ਦੀ ਗੱਲ ਵੀ ਕੀਤੀ, ਪਰ ਉਹਨਾਂ ਦੀਆਂ ਅੱਖਾਂ ਵਿੱਚ ਸਮਾਜ ਦਾ ਇੱਕ ਖੌਫ ਸੀ ਜਿਹੜਾ ਦਿਸ ਰਿਹਾ ਸੀ। ਫਿਰ ਉਦੋਂ ਤੱਕ ਨਵਦੀਪ ਖੁਦ ਹੀ ਉੱਥੇ ਬਦਨਾਮ ਹੋ ਗਿਆ ਸੀ। ਇਹੋ ਜਿਹੀਆਂ ਗੱਲਾਂ ਫੁਸਫੁਸਾ ਕੇ ਸਭ ਦੇ ਕੰਨੀਂ ਪਹੁੰਚ ਹੀ ਜਾਂਦੀਆਂ ਹਨ। ਇਸ ਲਈ ਜਦੋਂ ਉਹ ਜੌਬ ਲੱਗ ਕੇ ਮੋਹਾਲੀ ਆਇਆ ਤਾਂ ਉਹਨੇ ਆਪਣੀ ਪੂਰੀ ਜ਼ਿੰਦਗੀ ਨੂੰ ਸੀਕਰੇਟ ਕਰ ਲਿਆ। ਇਹੋ ਚੀਜ਼ ਉਹਨੇ ਸਿੱਖੀ ਸੀ ਕਿ ਜੇਕਰ ਦੁਨੀਆ ਨਾਲ ਜਿਉਣਾ ਹੈ ਤਾਂ ਬਾਹਰੀ ਤੇ ਅੰਦਰੂਨੀ ਭੇਸ ਨੂੰ ਬਰਕਰਾਰ ਰੱਖੋ। ਆਪਣਾ ਆਪ ਸਭ ਨਾਲ ਖੋਲ੍ਹ ਦੇਵੋਗੇ ਤਾਂ ਬਦਨਾਮ ਹੋ ਜਾਓਗੇ। ਲੋਕ ਸੱਚ ਨੂੰ ਨਫ਼ਰਤ ਕਰਦੇ ਹਨ ਤੇ ਝੂਠ ਨੂੰ ਬਿਨਾਂ ਕਿਸੇ ਤਰੱਦਦ ਦੇ ਸਵੀਕਾਰ ਕਰ ਲੈਂਦੇ ਹਨ। ਝੂਠ ਦਾ ਰੂਪ ਬਹੁਤ ਸੋਹਣਾ ਹੁੰਦਾ ਹੈ। ਇਸ ਲਈ ਹੁਣ ਨਵਦੀਪ ਇੱਥੇ ਇਵੇਂ ਹੀ ਜਿਉਣ ਲੱਗਾ। ਉਹਦੀ ਆਮ ਜ਼ਿੰਦਗੀ ਵੀਕਐਂਡ ਤੋਂ ਵੱਖ ਹੁੰਦੀ। ਹੁਣ ਉਹ ਕਿਸੇ ਪੱਕੀ ਦੋਸਤੀ ਦੀ ਭਾਲ ਵਿੱਚ ਨਾ ਜਾਂਦਾ, ਸਿਰਫ ਹਮ ਖਿਆਲੀ ਕਿਸੇ ਆਦਮੀ ਨੂੰ ਉਦੋਂ ਤੱਕ ਮਿਲਦਾ ਜਦੋਂ ਤੱਕ ਮਿਲ ਸਕਦਾ। ਫਿਰ ਪਾਰਟਨਰ ਬਦਲ ਹੋ ਜਾਂਦੇ। ਪਾਰਟਨਰ ਲੱਭਣ ਦੇ ਕਿੰਨੇ ਹੀ ਤਰੀਕੇ ਸਨ। ਗੁਪਤ ਪਾਰਟੀਆਂ ਸਨ, ਐਪਸ ਸਨ ਤੇ ਬਾਕੀ ਉਹ ਹੁਣ ਇੰਨਾ ਕੁ ਸਮਝਦਾਰ ਹੋ ਗਿਆ ਸੀ ਕਿ ਸ਼ਕਲ ਦੇਖ ਕੇ ਹੀ ਉਹ ਪਛਾਣ ਜਾਂਦਾ ਸੀ ਕਿ ਕੋਈ ਆਦਮੀ ਕਿਸ ਤਰ੍ਹਾਂ ਦਾ ਹੈ। ਪਰ ਇਸ ਦੌਰਾਨ ਉਹਦੇ ਤੇ ਘਰੋਂ ਵਿਆਹ ਲਈ ਪ੍ਰੈਸ਼ਰ ਹੋਣਾ ਸ਼ੁਰੂ ਹੋਇਆ। ਘਰਦਿਆਂ ਨੂੰ ਪਤਾ ਸੀ ਕਿ ਉਹ ਕਿਸੇ ਵੀ ਕੁੜੀ ਦੇ ਯੋਗ ਨਹੀਂ ਹੈ। ਉਹਨਾਂ ਨੇ ਖੁਦ ਉਸ ਨਾਲ ਪ੍ਰਯੋਗ ਕੀਤੇ, ਪੈਸੇ ਦੇ ਕੇ ਉਹਦੇ ਨਾਲ ਕੁੜੀ ਨੂੰ ਸਵਾਦ ਦੇਣ ਤੱਕ ਦੇ। ਡਾਕਟਰ ਨੂੰ ਵੀ ਵਿਖਾਇਆ, ਫੈਮਿਲੀ ਨੇ ਵੀ ਸਮਝਾਇਆ, ਪਰ ਸਭ ਕੁਝ ਖਾਲੀ ਗਿਆ। ਪਰ ਸਮਾਜ 'ਚ ਮੂੰਹ ਵਿਖਾਉਣ ਜੋਗੇ ਹੋਣ ਲਈ ਤੇ ਪਰਿਵਾਰ ਦੀ ਜੜ੍ਹ ਨੂੰ ਅੱਗੇ ਤੋਰਨ ਲਈ ਵਿਆਹ ਜ਼ਰੂਰੀ ਸੀ। ਇਸ ਲਈ ਉਹਨਾਂ ਕਿਸੇ ਲੋੜਵੰਦ ਪਰਿਵਾਰ ਵਿੱਚੋਂ ਲੋੜਵੰਦ ਕੁੜੀ ਦੀ ਭਾਲ ਕੀਤੀ, ਭਾਵੇਂ ਗਰੀਬ ਘਰ ਦੀ ਹੋਏ, ਬਸ ਹੋਏ ਸਾਊ, ਜਿਹੜੀ ਇਸ ਰਾਜ਼ ਨੂੰ ਰਾਜ਼ ਰੱਖੇ। ਉਹ ਆਪਣੀ ਸਮਾਜਿਕ ਦਿੱਖ ਲਈ ਕਿਸੇ ਕੁੜੀ ਦੀ ਜਵਾਨੀ ਨੂੰ ਰੋਲਣ ਲਈ ਵੀ ਤਿਆਰ ਬਰ ਤਿਆਰ ਸੀ। ਉਹ ਤਿਆਰ ਸੀ ਕਿ ਹੋਰ ਨਹੀਂ ਤਾਂ ਟੈਸਟ ਟਿਊਬ ਨਾਲ ਬੱਚੇ ਕਿਸੇ ਨਾ ਕਿਸੇ ਤਰੀਕੇ ਮਨਾ ਹੀ ਲੈਣਗੇ, ਬਸ ਕੁੜੀ ਘੂਰ ਮੰਨੇਗੀ ਤੇ ਵਾਪਸ ਘਰ ਨਹੀਂ ਜਾਏਗੀ ਤਾਂ ਆਪਣੇ ਆਪ ਸਭ ਸੈੱਟ ਹੋ ਜੂ। ਇਹੋ ਸਭ ਸੋਚ ਕੇ ਹੀ ਦੇਖ ਪਰਖ ਕੇ ਉਹਨਾਂ ਰੂਬੀ ਦਾ ਰਿਸ਼ਤਾ ਲਿਆ ਸੀ। ਰੂਬੀ ਦੇ ਜਨਮ ਤੋਂ ਹੁਣ ਤੱਕ ਦੀ ਕਥਾ ਤੇ ਬਾਕੀ ਸਭ ਉਹ ਜਾਣ ਗਏ ਸੀ। ਇਹ ਵੀ ਪਤਾ ਲੱਗ ਗਿਆ ਸੀ ਕਿ ਰੂਬੀ ਦਾ ਸੁਭਾਅ ਕਿਹੋ ਜਿਹਾ ਹੈ ਤੇ ਉਹਦੇ ਮਨ ਤੇ ਕਿੱਡੇ ਬੋਝ ਹਨ। ਇਸ ਤਰ੍ਹਾਂ ਉਹ ਇਸ ਬੋਝ ਨੂੰ ਵੀ ਸਹਿ ਹੀ ਲਵੇਗੀ। ਇੱਕ ਵਾਰ ਉਹ ਸਹਿ ਵੀ ਗਈ, ਪਰ ਫਿਰ ਉਹਦਾ ਔਰਤ ਵਾਲਾ ਮਨ ਭਾਰੂ ਹੋ ਗਿਆ। ਇਸ ਤੋਂ ਪਹਿਲਾਂ ਕਿ ਉਹ ਬੱਚੇ ਦੀ ਗੱਲ ਤੋਰਦੇ, ਉਹ ਬਿਮਾਰ ਹੋ ਕੇ ਘਰ ਜਾ ਬੈਠੀ। ਹੁਣ ਜਦੋਂ ਵਾਪਸ ਆਈ ਤਾਂ ਇਹ ਸਭ ਹੋ ਗਿਆ। ਇੱਥੋਂ ਹੀ ਨਵਦੀਪ ਨੂੰ ਖਿਆਲ ਆਇਆ ਕਿ ਇਹ ਰਿਸ਼ਤਾ ਉਹਦੀ ਜ਼ਿੰਦਗੀ ਦੇ ਕਈ ਟੋਏ ਭਰ ਸਕਦਾ ਹੈ। ਰੂਬੀ ਉਹਦੇ ਤੋਂ ਮੂੰਹ ਮੋੜ ਘਰ ਤੋਂ ਬਾਹਰ ਮੂੰਹ ਮਾਰਦੀ ਤਾਂ ਕਦੇ ਨਾ ਕਦੇ ਬਦਨਾਮੀ ਹੁੰਦੀ। ਇੱਥੇ ਸਭ ਸਹੀ ਹੈ, ਕਿਸੇ ਨੂੰ ਪਤਾ ਵੀ ਨਹੀਂ ਤੇ ਟੈਸਟ ਟਿਊਬ ਤੋਂ ਬਿਹਤਰ ਹੈ ਕਿ ਬੱਚਾ ਐਵੇਂ ਹੀ ਹੋ ਜਾਏ। ਉਹਨੂੰ ਇਹੋ ਸੀ ਕਿ ਜਦੋਂ ਇੱਕ ਜਾਂ ਦੋ ਬੱਚੇ ਹੋਏ ਤਾਂ ਰੂਬੀ ਦਾ ਆਪੇ ਧਿਆਨ ਬੱਚਿਆਂ 'ਚ ਲੱਗ ਜਾਏਗਾ, ਜੀਵਨ ਵੀ ਕਿਧਰੇ ਜੌਬ ਵਗੈਰਾ 'ਚ ਸੈੱਟ ਹੋ ਜਾਏਗਾ ਤੇ ਉਹਦੇ ਵਿਆਹ ਮਗਰੋਂ ਜਿਵੇਂ ਦਾ ਰੂਬੀ ਦਾ ਸੁਭਾਅ ਹੈ, ਉਹ ਮੁੜ ਸ਼ਾਇਦ ਹੀ ਕਿਸੇ ਹੋਰ ਮੁੰਡੇ ਵੱਲ ਜਾਏਗੀ। ਉਹਦੇ ਅੰਦਰ ਦੀ ਚੰਗਿਆਈ ਹਮੇਸ਼ਾ ਰੋਕਦੀ ਰਹੇਗੀ।
ਫਿਰ ਭਾਵੇਂ ਉਹ ਉਹਨੂੰ ਮੰਮੀ ਡੈਡੀ ਕੋਲ ਹੀ ਭੇਜ ਦੇਵੇ। ਇਹੋ ਉਹਨੇ ਹੁਣ ਦੋ ਦਿਨ ਸੋਚ ਸਮਝ ਕੇ ਪਲਾਨ ਕੀਤਾ ਸੀ। ਉਹਨੂੰ ਲੱਗਾ ਕਿ ਉਹਨੇ ਜ਼ਿੰਦਗੀ ਦੀ ਇੱਕ ਵੱਡੀ ਜੰਗ ਜਿੱਤੀ ਹੈ, ਇਸ ਲਈ ਉਹ ਖੁਸ਼ ਸੀ। ਰੂਬੀ ਤੇ ਜੀਵਨ ਇਸ ਲਈ ਖੁਸ਼ ਸੀ ਕਿ ਉਹਨਾਂ ਨੂੰ ਬਿਨਾਂ ਕੋਈ ਵੱਡੀ ਕੀਮਤ ਦੇ ਬਹੁਤ ਕੁਝ ਮਿਲ ਗਿਆ ਸੀ। ਪਰ ਜੋ ਚੀਜ਼ਾਂ ਮੁਫਤ ਮਿਲਣ, ਬਹੁਤੀ ਵਾਰ ਉਹਦੀ ਵੱਡੀ ਕੀਮਤ ਅਦਾ ਕਰਨੀ ਪੈਂਦੀ ਹੈ। ਪਰ ਕੌਣ ਕਰੇਗਾ, ਇਹ ਤਾਂ ਸਮਾਂ ਹੀ ਦੱਸੇਗਾ। ਪਰ ਫਿਲਹਾਲ ਰੂਬੀ ਤੇ ਜੀਵਨ ਦੀ ਜ਼ਿੰਦਗੀ ਕਿਸੇ ਨਵੇਂ ਵਿਆਹੇ ਜੋੜੇ ਜਾਂ ਨਵੇਂ-ਨਵੇਂ ਪ੍ਰੇਮ ਰਸ 'ਚ ਖੁੱਭੇ ਪ੍ਰੇਮੀ ਜੋੜੇ ਵਰਗੀ ਸੀ। ਬਾਕੀ ਸਭ ਸਮੇਂ ਦੇ ਗਰਭ ਵਿੱਚ ਸੀ। ਦੋਸਤੋ, ਤੁਸੀਂ ਸੁਣੀ ਕਹਾਣੀ ਬੰਦੇ ਖਾਣੀ ਭਾਗ ਅੱਠਵਾਂ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਹਾਣੀ ਕਿੱਦਾਂ ਦੀ ਲੱਗੀ। ਜੇਕਰ ਕਹਾਣੀ ਵਧੀਆ ਲੱਗੀ, ਕਹਾਣੀ ਨੂੰ ਲਾਈਕ ਸ਼ੇਅਰ ਕਰਨਾ ਤੇ ਇਸ ਦਾ ਅਗਲਾ ਭਾਗ ਸੁਣਨ ਲਈ ਚੈਨਲ Beautea Stories Punjabi ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇਸ ਦੇ ਨੈਕਸਟ ਭਾਗ 'ਚ।